ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸੋ welcome ਹੈ ਸਭ ਦਾ ਸਾਡੇ YouTube channel ਤੇ Amritsariya mal jain ਵੱਲੋਂ। ਸੋ ਹੋਪਫੁਲੀ ਸਭ ਠੀਕ ਠਾਕ ਹੋਵੋਗੇ ਜੀ। ਸੋ ਡਿਜ਼ਾਈਨਿੰਗ ਲੈ ਕੇ ਆਇਆ ਤੁਹਾਡੇ ਵਾਸਤੇ Ramtax brand ਦੇ Pure pashmina ਦੇ ਸਰਦੀਆਂ ਵਾਲੇ ਸੂਟ ਲੈ ਕੇ ਆਇਆ। ਸੋ ਕਾਫੀ ਕਸਟਮਰ ਦੇ ਮੈਨੂੰ ਮੈਸੇਜ ਆ ਸੀ ਕਿ ਭਾਜੀ Ramtax ਦੇ ਸੂਟ ਲੈਣੇ ਆ ਅਸੀਂ। ਸੋ ਲਓ ਜੀ, ਬਿਲਕੁਲ ਨਵੇਂ ਡਿਜ਼ਾਈਨ ਲੈ ਕੇ ਆਇਆ, ਬਿਲਕੁਲ ਨਵੇਂ ਡਿਜ਼ਾਈਨ ਆਏ ਆ, ਸਾਰੇ ਡਿਜ਼ਾਈਨ ਨਵੇਂ ਆਏ ਆ। ਸੋ ਵੀਡੀਓ ਲਾਸਟ ਤੱਕ ਦੇਖਿਓ, ਸਭ ਨੂੰ ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਦਿਓ। ਅਗਰ ਸੂਟ ਸੋਹਣੇ ਲੱਗੇ ਲਾਈਕ ਕਮੈਂਟ ਜ਼ਰੂਰ ਕਰ ਦਿਓ। ਸੋ ਲੋ ਜੀ, ਸਟਾਰਟ ਕਰਦੇ ਹਾਂ ਆਪਾਂ। ਕੈਟਲੌਗ ਰੀਸਟਾਕ ਕਰੀਏ ਪਹਿਲਾਂ ਤਾਂ ਉਹ ਦਿਖਾਉਂਦੇ ਹਾਂ ਤੁਹਾਨੂੰ। ਕਾਫੀ ਕਸਟਮਰਾਂ ਨੇ ਮੰਗੀ ਆ। ਸੋ ਕੱਲ ਵੀ ਮੈਨੂੰ ਮੈਸੇਜ ਆ ਰਹੀ ਸੀ, ਮੈਂ ਹੁਣੇ ਆ ਕੇ ਜਸਟ ਆਇਆ ਹੀ ਆ ਤੇ ਕੈਟਲੌਗ ਆਈ ਹੋਈ ਸੀ। ਸੋ ਇਸ ਕਰਕੇ ਆਪਾਂ ਕੈਟਲੌਗ ਤੋਂ ਹੀ ਸ਼ੁਰੂ ਕਰਦੇ ਹਾਂ। ਆਹ ਦੇਖੋ, ਸਭ ਤੋਂ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਇਹ ਕੈਟਲੌਗ ਹੈ ਜੀ। Ramtax brand print ਦੇ ਉੱਤੇ ਹਲਕਾ ਹਲਕਾ ਹੈਂਡਵਰਕ ਕਰਿਆ, Ramtax ਦਾ ਲੋਗੋ ਲੱਗਿਆ ਹੋਇਆ, ਮੈਚਿੰਗ ਇਸ ਦੀ ਬਾਟਮ ਹੈ, ਬਾਟਮ ਤੇ ਬਰੀਕ ਬੂਟੀ ਦਾ ਪ੍ਰਿੰਟ ਹੈ। ਬਾਟਮ ਦੇ ਉੱਤੇ ਆ ਜਿਹੜਾ ਬਾਰਡਰ ਬਣਿਆ ਹੋਇਆ ਇਹ ਸਲਵਾਰ ਦੇ ਪੌਂਚੇ ਤੇ ਆਏਗਾ। ਸੋ ਬੜੀ ਪਿਆਰੀ ਆਈਟਮ ਹੈ। ਸੋ ਨਾਲ ਦੁਪੱਟਾ ਆ ਰਿਹਾ ਜੀ ਚਨੂਨ ਦਾ, ਪਸ਼ਮੀਨੇ ਦੀ ਆਈਟਮ ਹੈ, Ramtax brand premium quality. So Ramtax brand ਜਿਹੜੇ ਪਾਉਂਦੇ ਆ ਉਹਨਾਂ ਨੂੰ ਪਤਾ ਕੁਆਲਿਟੀ ਕੀ ਹੁੰਦੀ ਹੈ ਇਹਨਾਂ ਦੀ। ਸੋ ਬੈਸਟ ਆਈਟਮ ਹੈ। ਸੋ ਦੁਪੱਟਾ ਚਨੂਨ ਦਾ ਆ ਰਿਹਾ। ਸੋ ਇਸ ਦਾ ਪ੍ਰਾਈਸ ਵੀ ਰੀਜ਼ਨੇਬਲ ਰਹੇਗਾ ਜੀ, ਔਰ ਇਸ ਦਾ ਪ੍ਰਾਈਸ ਵੀ ਰੀਜ਼ਨੇਬਲ ਹੈ। ਸਭ ਤੋਂ ਵੱਡੀ ਗੱਲ ਪ੍ਰਾਈਸ ਰੀਜ਼ਨੇਬਲ ਹੈ ਤੇ ਇਸ ਦੇ ਡਿਜ਼ਾਈਨ ਪੰਜ ਛੇ ਹੈਗੇ ਆ। ਸੋ ਇੱਕ ਡਿਜ਼ਾਈਨ ਆਏਗਾ ਇਹਦੇ ਵਿੱਚ ਵਾਈਨ। ਸਾਰੇ ਡਿਜ਼ਾਈਨ ਤੁਹਾਨੂੰ ਓਪਨ ਕਰਕੇ ਦਿਖਾਊਂਗਾ। ਇਹ ਕੈਟਲੌਗ ਦੇ ਪਹਿਲਾਂ ਪੀਸ ਦਿਖਾ ਰਿਹਾ ਤੁਹਾਨੂੰ ਸਾਰੇ। ਆ ਲਓ, ਆ ਆਏਗਾ ਵਾਈਨ ਡਿਜ਼ਾਈਨ, ਵਾਈਨ ਕਲਰ ਦਾ ਪ੍ਰਿੰਟ ਬਣਿਆ ਹੋਇਆ ਉੱਪਰ, ਬਹੁਤ ਸੋਹਣਾ ਪ੍ਰਿੰਟ ਉੱਪਰ ਹਾਈਲਾਈਟ ਕਰਿਆ ਹੋਇਆ, ਦੁਪੱਟਾ ਚਨੂਨ ਦਾ। ਸੋ ਬਿਊਟੀਫੁਲ ਆਰਟੀਕਲ ਹੈ। ਇੱਕ ਆਏਗਾ ਜੀ ਮਹਿਰੂਨ ਸ਼ੇਡ। ਆ ਦੇਖੋ ਕਲਰ ਦੇਖੋ ਕਿੰਨਾ ਪਿਆਰਾ। ਕੱਲ ਹੀ ਮੈਨੂੰ ਮੈਸੇਜ ਆਇਆ ਸੀ ਮਹਿਰੂਨ ਵਾਸਤੇ, ਬਟ ਮੈਂ ਉਹਨਾਂ ਨੂੰ ਸੋਲਡ ਆਊਟ ਕਿਹਾ ਸੀਗਾ। ਸੋ ਆ ਚੈੱਕ ਕਰੋ, ਮਹਿਰੂਨ ਆ ਗਿਆ, ਮਹਿਰੂਨ ਸ਼ੇਡ। ਆ ਦੇਖੋ ਕਿੰਨਾ ਪਿਆਰਾ ਸ਼ੇਡ ਹੈ, ਦੁਪੱਟਾ ਦੇਖੋ ਕਿੰਨਾ ਲਾਜਵਾਬ ਹੈ। ਸੋ ਇੱਕ ਆ ਗਿਆ ਜੀ ਮਸਟਰਡ, ਆ ਵੀ ਕਲਰ ਬਹੁਤ ਸੋਹਣਾ, ਬੜਾ ਪਿਆਰਾ ਸ਼ੇਡ ਹੈ। ਆ ਗਿਆ ਮਸਟਰਡ ਕਲਰ, ਕਲਰ ਦੇਖੋ ਕਿੰਨਾ ਐਕਸੀਲੈਂਟ ਹੈ। ਮਸਟਰਡ ਨਾਲ ਸਾਰਾ ਪ੍ਰਿੰਟ ਦੇ ਉੱਤੇ ਹੈਂਡ ਵਰਕ ਕਰਿਆ ਹੋਇਆ। ਦਿਖਾ ਦਿਓ ਜੀ ਬਾਰਡਰ ਤੇ, ਬਰੀਕੀ ਨਾਲ ਨਿਗਾਹ ਕਰਾ ਦਿਓ ਥੋੜਾ ਜਿਹਾ, ਜੀ ਪ੍ਰਿੰਟ ਨਾ ਜਾਏ। ਆ ਦੁਪੱਟਾ ਜੀ ਚਨੂਨ ਦਾ, ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ, ਦੁਪੱਟੇ ਵੀ ਖੁੱਲੇ ਡੁੱਲੇ। ਇੱਕ ਆਏਗਾ ਬਲੈਕ, ਆ ਦੇਖੋ ਕਿੰਨਾ ਸ਼ਾਨਦਾਰ ਪ੍ਰਿੰਟ ਹੈ, ਬਲੈਕ ਸੁਪਰ ਹਿੱਟ ਡਿਜ਼ਾਈਨ ਹੈ ਜੀ, ਸੁਪਰ ਹਿੱਟ ਪ੍ਰਿੰਟ ਹੈ। ਆ ਦੇਖੋ ਬਲੈਕ ਆ ਗਿਆ ਜੀ, ਬੋਟਮਾਂ ਤੇ ਡਿਜ਼ਾਈਨਿੰਗ ਹੈਗੀ ਹੈ ਇਹਨਾਂ ਦੇ। ਸੋ ਬਹੁਤ ਪਿਆਰੀ ਆਈਟਮ ਹੈ। ਆ ਦੇਖੋ ਆ ਗਿਆ ਦੁਪੱਟਾ। ਇੱਕ ਆ ਗਿਆ ਜੀ ਵਾਈਨ, ਆ ਸੌਰੀ ਮਹਿੰਦੀ, ਇਹ ਵਾਈਨ ਵਾਲੇ ਚ ਆ ਗਿਆ, ਜਿਹੜਾ ਨੀਚੇ ਵਾਈਨ ਦਿਖਾਇਆ ਨਾ ਤੁਹਾਨੂੰ, ਉਹਦੇ ਵਿੱਚ ਕਲਰ ਆ ਗਿਆ। ਸੋ ਇੱਕ ਆ ਗਿਆ ਮਹਿੰਦੀ। ਲਓ ਜੀ, ਇਹ ਕੈਟਲੌਗ ਦੇ ਆ ਪੀਸ ਆਏ ਆ ਸਾਰੇ, ਬੜੇ ਸੋਹਣੇ ਪੀਸ ਆ, ਕਾਫੀ ਕਸਟਮਰ ਮੰਗ ਰਹੇ ਸੀਗੇ। ਸੋ ਲਓ ਜੀ, ਆਪਾਂ ਕੈਟਲੌਗ ਤੋਂ ਹੀ ਸ਼ੁਰੂਆਤ ਕਰੀਏ। ਸੋ ਕਿਹੜੀ ਕਿਹੜੀ ਸਿਟੀ ਤੋਂ, ਕਿਹੜੇ ਕਿਹੜੇ ਪਿੰਡ ਤੋਂ ਸਾਡੀ ਵੀਡੀਓ ਦੇਖ ਰਹੇ ਹੋ, ਕਿੱਥੋਂ ਕਿੱਥੋਂ ਬਿਲੋਂਗ ਕਰ ਰਹੇ ਹੋ, ਸੋ ਕਮੈਂਟ ਕਰਕੇ ਜ਼ਰੂਰ ਦੱਸਿਓ। ਸੋ ਇਸ ਦਾ ਪ੍ਰਾਈਸ ਆ ਰਿਹਾ ਜੀ ਦੋ ਹਜ਼ਾਰ ਪੰਜਾਹ ਰੁਪਏ, ਦੋ ਹਜ਼ਾਰ ਪੰਜਾਹ ਰੁਪਏ ਇਸ ਦਾ ਪ੍ਰਾਈਸ ਰਹੇਗਾ ਆ ਕੈਟਲੌਗ ਦਾ। ਮਹਿੰਦੀ ਸ਼ੇਡ ਆ ਗਿਆ ਜੀ, ਬਲੈਕ ਆ ਗਿਆ ਜੀ, ਮਸਟਰਡ ਆ ਗਿਆ ਜੀ, ਮਹਿਰੂਨ ਆ ਗਿਆ ਜੀ, ਵਾਈਨ ਆ ਗਿਆ ਜੀ। ਹੌਲੀ ਘੱਟ, ਹੌਲੀ ਹੌਲੀ ਹੌਲੀ। ਪੀਕੋਕ ਆ ਗਿਆ ਜੀ। ਦੀਪਨੀ ਖਰਨ ਵਾਲੇ ਵੀ ਵੀਡੀਓ ਬਣ ਰਹੀ ਹੈ। ਦੋ ਹਜ਼ਾਰ ਪੰਜਾਹ ਰੁਪਏ ਦਾ ਪ੍ਰਾਈਸ ਹੈ। ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰੋ WhatsApp ਤੇ। ਚਲੋ ਜੀ, ਨੈਕਸਟ ਡਿਜ਼ਾਈਨ ਤੁਹਾਨੂੰ ਦਿਖਾਉਣ ਲੱਗਿਆ, ਸੁਪਰ ਹਿੱਟ ਡਿਜ਼ਾਈਨ ਹੈ, ਬੜਾ ਪਿਆਰਾ ਡਿਜ਼ਾਈਨ ਹੈ ਜੀ। ਆਹ ਵਾਲਾ ਬਾਟਮ ਵਰਕ ਨਾਲ ਆਇਆ। ਪ੍ਰਾਈਸ ਸਭ ਦੇ ਮੈਂਸ਼ਨ ਕਰਕੇ ਜਾਊਂਗਾ, ਸਭ ਨੂੰ ਬੇਨਤੀ ਹੈ। ਸੋ ਡਿਜੀਟਲ ਪ੍ਰਿੰਟ ਦੀ ਸ਼ਰਟ, ਛੇ ਮੀਟਰ ਫੈਬਰਿਕ ਹੈ ਜੀ, ਪੌਣੇ ਤਿੰਨ ਮੀਟਰ ਦੀ ਸ਼ਰਟ ਹੈ, ਤਿੰਨ ਮੀਟਰ ਦੀ ਬਾਟਮ ਹੈ, ਸਾਢੇ ਪੰਜ ਤੋਂ ਪਲੱਸ ਹੀ ਫੈਬਰਿਕ ਹੈ ਵੈਸੇ ਇਹ। ਸੋ ਡਿਜੀਟਲ ਪ੍ਰਿੰਟ ਦੀ ਸ਼ਰਟ ਆ ਰਹੀ ਹੈ, ਸ਼ਰਟ ਤੇ ਸਾਰਾ ਲੈਸ ਵਰਕ ਦਾ ਕੰਮ ਹੈ। ਕੰਮ ਚੈੱਕ ਕਰੋ, ਸਾਰਾ ਲੈਸਿਸ ਦਾ ਕੰਮ ਕਰਿਆ ਹੋਇਆ। ਸੋ ਬਿਊਟੀਫੁਲ ਆਰਟੀਕਲ ਹੈ, ਬਲੈਕ ਕਲਰ ਮੈਂ ਓਪਨ ਕਰਿਆ। ਪਿਓਰ ਪਸ਼ਮੀਨਾ, ਬੂਰ ਦੀ ਫੁੱਲ ਗਾਰੰਟੀ ਹੈ ਆਰਟੀਕਲ ਦੀ, ਬੂਰ ਇੱਕ ਪਰਸੈਂਟ ਵੀ ਨਹੀਂ ਆਉਂਦਾ, ਜਿਵੇਂ ਮਰਜ਼ੀ ਕੁੱਟ ਕੁੱਟ ਹੰਡਾ ਲਿਓ। ਸੋ ਆਹ ਚੈੱਕ ਕਰੋ ਜੀ, ਸਲਵਾਰ ਦੇ ਪੌਂਚੇ ਤੇ ਕਢਾਈ ਹੈ। ਵਗ ਜਾ ਯਾਰ। ਆ ਸਲਵਾਰ ਦੇ ਪੌਂਚੇ ਤੇ ਕਢਾਈ ਹੈ ਜੀ, ਪ੍ਰੋਪਰ ਬਾਟਮ ਤੇ ਕੰਮ ਕਰਿਆ ਹੋਇਆ। ਸੋ ਆਹ ਦੁਪੱਟਾ ਹੀ ਚਨੂਨ ਦਾ ਆ ਮਾਡਲ ਦੇ ਪਾਇਆ, ਚੈੱਕ ਕਰਾਓ ਪੀਸ। ਆ ਮਾਡਲ ਦੇ ਪਾਇਆ ਕਿੰਨਾ ਸ਼ਾਨਦਾਰ ਲੱਗ ਰਿਹਾ। ਸੋ ਦੁਪੱਟਾ ਹੀ ਚਨੂਨ ਦਾ ਆ ਦੁਪੱਟਾ। ਇਹਦੇ ਵਿੱਚ ਰੰਗ ਲੈ ਕੇ ਆਇਆ ਮੈਂ, ਤਿੰਨ ਤੋਂ ਚਾਰ ਰੰਗ ਆਏ ਆ, ਤਿੰਨ ਤੋਂ ਚਾਰੇ ਰੰਗ ਸੋਹਣੇ ਆ। ਇੱਕ ਮਸਟਰਡ ਆਇਆ ਇਹਦੇ ਵਿੱਚ, ਇੱਕ ਆਇਆ ਗਾਜਰੀ, ਇੱਕ ਸ਼ੇਡ ਹੋਰ ਵੀ ਸੀਗਾ ਯਾਰ, ਸੀ ਗ੍ਰੀਨ, ਹਾਂ ਆ ਪਿਆ। ਕਲਰ ਬਹੁਤ ਸੋਹਣੇ ਆ। ਸੋ ਲਓ ਜੀ, ਇੱਕ ਸ਼ੇਡ ਆਏਗਾ ਇਸ ਦੇ ਵਿੱਚ ਆਹ ਵਾਲਾ ਸੀ ਗ੍ਰੀਨ, ਫਰੋਜ਼ੀ ਜਿਹਾ ਕਲਰ ਆ, ਮਿੱਠਾ ਮਿੱਠਾ ਰੰਗ ਹੈ, ਬੜਾ ਸੋਹਣਾ ਕਲਰ ਹੈ। ਇੱਕ ਸ਼ੇਡ ਆਏਗਾ ਜੀ ਆਹ ਵਾਲਾ। ਸੋ ਆਹ ਬਾਟਮ ਤੇ ਵਰਕ ਹੈ ਜੀ। ਸੋ ਆਹ ਦੁਪੱਟਾ ਇਹਦੇ ਨਾਲ ਚਨੂਨ ਦਾ। ਸਭ ਨੂੰ ਬੇਨਤੀ, ਕੈਲਕੂਲੇਟਰ ਦਾ ਸਕਰੀਨਸ਼ਾਟ ਨਾਲ ਲਿਓ ਜੇ ਤੁਸੀਂ ਆਰਡਰ ਪਲੇਸ ਕਰਨਾ, ਕੈਲਕੂਲੇਟਰ ਦਾ ਸਕਰੀਨਸ਼ਾਟ ਨਾਲ ਆਵੇ ਤੁਹਾਡਾ। ਸੋ ਇੱਕ ਆਏਗਾ ਜੀ ਇਸ ਵਿੱਚ ਗਾਜਰੀ shade. Ramtex brand, premium quality, ਬੂਰ ਦੀ ਫੁੱਲ ਆਫ ਗਾਰੰਟੀ ਹੈ ਜੀ ਮੇਰੀ। ਆ ਲਓ, ਜਿਵੇਂ ਮਰਜ਼ੀ ਪਾਓ। ਇੱਕ ਆ ਰਿਹਾ ਗਾਜ਼ਰੀ। ਪਹਿਲੀ ਗੱਲ ਤਾਂ ਪ੍ਰੀਮੀਅਮ ਕੁਆਲਿਟੀ ਹੈ, ਇਹਨਾਂ ਦੀ ਸ਼ਿਕਾਇਤ ਨਹੀਂ ਆਉਂਦੀ, ਇੱਕ ਪਰਸੈਂਟ ਕੰਪਲੇਂਟ ਨਹੀਂ ਆਉਂਦੀ ਇਹਨਾਂ ਚੀਜ਼ਾਂ ਦੀ, ਕਿਉਂਕਿ ਹਾਈ ਫਾਈ ਕੁਆਲਿਟੀ Ramtax brand ਹੈ। ਇਹੋ ਜਿਹਾ ਬ੍ਰਾਂਡ ਹੈ ਨਾ ਲੇਡੀ ਸੂਟਾਂ ਦਾ, ਇਹੋ ਜਿਹਾ ਬ੍ਰਾਂਡ ਹੈ ਜਿਹਦੀ ਜ਼ੀਰੋ ਪਰਸੈਂਟ ਜਲਦੀ ਜਲਦੀ ਕੰਪਲੇਂਟ ਨਹੀਂ ਹੈਗੀ, ਜ਼ੀਰੋ ਪਰਸੈਂਟ ਕੰਪਲੇਂਟ ਆ ਬਸ। ਐ ਲਾ ਲਓ, ਆ ਲਓ। ਇੱਕ ਆਏਗਾ ਜੀ ਇਸ ਦੇ ਵਿੱਚ ਮਸਟਰਡ ਕਲਰ, ਆ ਵੀ ਕਲਰ ਸੋਹਣਾ ਹੈ। ਸੋ ਇੱਕ ਆਏਗਾ ਮਸਟਰਡ। ਕੋਈ ਵੀ ਕਲਰ ਬਾਈ ਕਰ ਲਓ, ਬਾਟਮ ਤੇ ਵਰਕ ਹੈ। ਸੋ ਬਿਊਟੀਫੁਲ ਡਿਜ਼ਾਈਨਰ ਸੂਟ ਹੈ, ਜਿਹੜੇ ਪਾਉਂਦੇ ਆ ਸ਼ੌਕੀਨ ਆ ਕਿ ਥੋੜਾ ਡਿਜ਼ਾਈਨਰ ਸੂਟ ਪਾਉਣੇ ਆ, ਬੁਟੀਕ ਮੇਡ ਪਾਉਣੇ ਆ, ਉਹ ਆ ਪੀਸ ਬਾਈ ਕਰ ਲੈਣ, ਸਭ ਤੋਂ ਸੋਹਣੇ ਪੀਸ ਆ। ਸੋ ਇਸ ਦਾ ਪ੍ਰਾਈਸ ਜਿਹੜਾ ਆਏਗਾ ਜੀ ਉਨੱਤੀ ਸੌ ਪੰਜਾਹ, ਉਨੱਤੀ ਸੌ ਪੰਜਾਹ ਰੁਪਏ, premium quality Ramtex brand, ਚਨੂਨ ਦਾ ਦੁਪੱਟਾ, ਸਲਵਾਰ ਤੇ ਕਢਾਈ, ਡਿਜੀਟਲ ਪ੍ਰਿੰਟਿੰਗ, ਲੈਸ ਵਰਕ, ਉਨੱਤੀ ਸੌ ਪੰਜਾਹ ਰੁਪਏ। ਸੋ ਕੋਈ ਵੀ ਕਲਰ ਚਾਹੀਦਾ, ਆਪਣਾ ਸਕਰੀਨਸ਼ਾਟ ਲੈ ਲਿਓ। ਮਸਟਰਡ ਆ ਗਿਆ ਜੀ, ਗਾਜਰੀ ਆ ਗਿਆ ਜੀ, ਸੀ ਗ੍ਰੀਨ ਆ ਗਿਆ ਜੀ, ਬਲੈਕ ਆ ਗਿਆ ਜੀ। ਸੋ ਲਓ ਜੀ, ਨੈਕਸਟ ਡਿਜ਼ਾਈਨ ਦਿਖਾਉਣ ਲੱਗਾ ਤੁਹਾਨੂੰ, ਬੜਾ ਪਿਆਰਾ ਡਿਜ਼ਾਈਨ ਹੈ, ਅਲਟੀਮੇਟ ਡਿਜ਼ਾਈਨ ਹੈ। ਇਹਦੇ ਵਿੱਚ ਦੋ ਸ਼ੇਡ ਆਏ ਆ, ਆ ਦੇਖੋ, ਇਹ ਰਾਮਾ ਗ੍ਰੀਨ ਪੀਕੌਕ ਕਲਰ ਹੈ, ਮੋਰਪੰਖੀ ਕਲਰ ਹੈ, ਬੜਾ ਪਿਆਰਾ ਸ਼ੇਡ ਹੈ। ਡਿਜ਼ਾਈਨਿੰਗ ਬਹੁਤ ਸੋਹਣੀ ਹੈ। ਇਹ ਆਏਗੀ ਬੁਟੀਕ ਮੇਡ ਡਿਜ਼ਾਈਨਿੰਗ, ਮਿਡਲ ਦੇ ਵਿੱਚ ਡਿਜ਼ਾਈਨਿੰਗ ਕਰੀ ਹੋਈ ਹੈ ਇਹਦੀ, ਪੈਨਲ ਡਿਜ਼ਾਈਨ ਬਣਾਇਆ ਹੋਇਆ, ਬੜਾ ਸੋਹਣਾ ਡਿਜ਼ਾਈਨ ਹੈ। ਸੋ ਸਾਰਾ ਦਾ ਸਾਰਾ ਪੈਚ ਵਰਕ ਦਾ ਕੰਮ, ਆਰੀ ਦਾ ਕੰਮ, ਲੈਸ ਵਰਕ ਦਾ ਕੰਮ, ਬਿਊਟੀਫੁਲ ਆਰਟੀਕਲ ਹੈ। Ramtax brand, premium quality, ਨਾਲ ਪਿਓਰ ਪਸ਼ਮੀਨੇ ਦੀ ਬਾਟਮ ਪਲੇਨ ਔਰ ਨਾਲ ਜਿਹੜਾ ਇਹਦਾ ਦੁਪੱਟਾ ਜੀ, ਚਨੂਨ ਦਾ ਦੁਪੱਟਾ। ਸੋ ਲਾਜਵਾਬ ਆਰਟੀਕਲ ਆ ਜੀ ਇਹ। ਆ ਮਾਡਲ ਦੇ ਪਾਇਆ ਚੈੱਕ ਕਰੋ ਪੀਸ, ਕਿੰਨਾ ਲਾਜਵਾਬ ਲੱਗ ਰਿਹਾ ਜੀ। ਸੋ ਆ ਆ ਰਿਹਾ ਚਨੂਨ ਦਾ ਦੁਪੱਟਾ ਜੀ ਇਹਦੇ ਨਾਲ। ਕਿਹੜਾ ਬੋਲ ਤੂੰ ਹੀ ਲੈ ਆ ਯਾਰ ਪਹਿਲਾਂ, ਮੈਂ ਤਾਂ ਬਾਅਦ ਚ ਦਿਖਾ ਲਾਂਗਾ। ਇੰਨੇ ਕੁ ਤਾਂ ਲੈ ਜਾ ਪਹਿਲਾਂ, ਇਹ ਤਾਂ ਦਿਖਾ ਜਾ ਕੇ। ਆ ਰਿਹਾ ਜੀ ਚਨੂਨ ਦਾ ਦੁਪੱਟਾ। ਸੋ ਇਹਦੇ ਵਿੱਚ ਸ਼ੇਡ ਆਣਗੇ ਜੀ ਦੋ, ਇੱਕ ਆਏਗਾ ਜੀ ਗਾਜਰੀ ਕਲਰ, ਇੱਕ ਆਏਗਾ ਇਸ ਚ ਗਾਜਰੀ ਸ਼ੇਡ। ਦੋ ਰੰਗ ਨੇ, ਦੋਨੋਂ ਰੰਗ ਸੋਹਣੇ ਨੇ। ਇੱਕ ਗਾਜਰੀ ਆ ਗਿਆ, ਇੱਕ ਮੋਰ ਪੰਖੀ ਕਲਰ ਆ ਗਿਆ। ਦੋਨਾਂ ਚੋਂ ਕੋਈ ਵੀ ਕਲਰ ਬਾਏ ਕਰ ਲਓ। ਤੁਹਾਨੂੰ ਦੋਨੋਂ ਪੀਸ ਦਿਖਾ ਦਿੰਦਾ ਮਾਡਲ ਦੇ ਪਾਏ ਹੋਏ ਕਿੱਦਾਂ। ਇਹ ਤੁਸੀਂ ਮੋਰ ਪੰਖੀ ਦਾ ਦੇਖ ਲਿਆ, ਆ ਚੈੱਕ ਕਰੋ ਕਿੰਨਾ ਸ਼ਾਨਦਾਰ ਲੱਗ ਰਿਹਾ। ਸੋ ਵਿਦ ਸਨੈਪ ਹੈ ਇਹਦੇ ਨਾਲ। ਸੋ ਆਹ ਦੁਪੱਟਾ ਇਹਦੇ ਨਾਲ ਚਨੂਨ ਦਾ। ਸੋ ਬਿਊਟੀਫੁਲ ਡਿਜ਼ਾਈਨਰ ਸੂਟ ਹੈ ਜੀ। ਆ ਚੈੱਕ ਕਰੋ ਦੁਪੱਟਾ। ਸੋ ਇਸ ਦਾ ਪ੍ਰਾਈਸ ਕੀ ਆ ਰਿਹਾ ਜੀ? ਇਸ ਦਾ ਪ੍ਰਾਈਸ ਆ ਰਿਹਾ ਜੀ ਛੱਬੀ ਸੌ, ਛੱਬੀ ਸੌ ਰੁਪਏ ਇਸ ਦਾ ਪ੍ਰਾਈਸ ਰਹੇਗਾ। Premium quality, Ramtax brand, ਬੂਰ ਦੀ ਫੁੱਲ ਆਫ ਗਾਰੰਟੀ, ਆਰਟੀਕਲ ਲਾਜਵਾਬ ਹੈ। ਸੋ ਇੱਕ ਆ ਗਿਆ ਮੋਰ ਪੰਖੀ। ਸੋ ਲੋ ਜੀ, ਨੈਕਸਟ ਡਿਜ਼ਾਈਨ ਦਿਖਾਉਣਾ ਤੁਹਾਨੂੰ, ਬੜਾ ਸ਼ਾਨਦਾਰ ਡਿਜ਼ਾਈਨ ਆ ਇੱਕ ਆਹ ਵਾਲਾ। ਇਹਦੇ 'ਚ ਵੀ ਪੈਨਲ ਡਿਜ਼ਾਈਨ ਬਣਾ ਹੋਇਆ। ਇਹਦੇ ਵੀ ਦੋ ਪੀਸ ਆਏ ਆ ਮੇਰੇ ਕੋਲੋਂ, ਦੋਨੋਂ ਪੀਸ ਸੋਹਣੇ ਆ। ਮਤਲਬ ਚੀਜ਼ ਉਦਾਂ ਦੀ ਹੈ, ਸਾਈਡਾਂ ਦੇ ਪ੍ਰਿੰਟਿੰਗ ਦਾ ਡਿਫਰੈਂਟ ਫਰਕ ਪੈ ਗਿਆ। ਸੋ ਆ ਚੈੱਕ ਕਰੋ ਜੀ, ਆ ਆ ਰਿਹਾ ਫਰੰਟ ਹੈਵੀ, ਫਰੰਟ ਤੇ ਆ ਰਿਹਾ ਸਾਰਾ ਆਰੀ ਦਾ ਥ੍ਰੈਡ ਦਾ ਕੰਮ, ਬੁਟੀਕ ਮੇਡ ਆਰਟੀਕਲ ਹੈ, ਲੈਸ ਵਰਕ ਦਾ ਕੰਮ ਹੈ। ਨਾਲ ਆ ਰਿਹਾ ਇਸ ਦੇ ਚਨੂਨ ਦਾ ਦੁਪੱਟਾ। ਸੋ ਬਿਊਟੀਫੁਲ ਡਿਜ਼ਾਈਨਰ ਸੂਟ ਹੈ। ਆ ਮਾਡਲ ਦੇ ਪਾ ਚੈੱਕ ਕਰੋ ਕਿੰਨਾ ਸ਼ਾਨਦਾਰ ਪੀਸ ਹੈ। ਸੋ ਆ ਆ ਰਿਹਾ ਇਸ ਦਾ ਦੁਪੱਟਾ ਜੀ, ਆ ਦੁਪੱਟਾ ਚਨੂਨ ਦਾ ਜੀ ਇਹਦੇ ਨਾਲ। ਸੋ ਇਸ ਦੇ ਵਿੱਚ ਸ਼ੇਡ ਮਿਲਣੇ ਆ ਤੁਹਾਨੂੰ ਦੋ, ਇੱਕ ਆਊਗਾ ਜੀ ਮਹਿਰੂਨ ਕਲਰ। ਦੇਖੋ, ਜਿਹੜੇ ਰਾਮਟੈਕਸ ਦੇ ਸੂਟ ਪਾਉਣ ਲੱਗ ਗਏ ਨਾ, ਉਹ ਇਹਨਾਂ ਚੀਜ਼ਾਂ ਦਾ ਦੀਵਾਨਾ ਹੋ ਜਾਂਦਾ ਜੀ, ਕਿਉਂਕਿ ਇਹ ਬ੍ਰਾਂਡ ਹੈ ਪ੍ਰੀਮੀਅਮ ਕੁਆਲਿਟੀ ਦੇ ਵਿੱਚ। ਮਾਡਲ ਦੇ ਪਾ ਚੈੱਕ ਕਰਾਓ ਪੀਸ, ਮਹਿਰੂਨ ਸ਼ੇਡ ਵੀ ਦਿਖਾਓ। ਲੋ ਜੀ, ਆ ਆ ਰਿਹਾ ਇਸ ਦਾ ਦੁਪੱਟਾ। ਸੋ ਪ੍ਰਾਈਸ ਇਸ ਦਾ ਆ ਰਿਹਾ ਸੇਮ ਜੀ, ਛੱਬੀ ਸੌ ਰੁਪਏ ਇਸ ਦਾ ਪ੍ਰਾਈਸ ਆ ਰਿਹਾ, ਛੱਬੀ ਸੌ ਰੁਪਏ ਇਸ ਦਾ ਪ੍ਰਾਈਸ ਦਾ। ਸਕਰੀਨਸ਼ਾਟ ਲੈ ਲਿਓ, ਸਭ ਨੂੰ ਬੇਨਤੀ ਹੈ।
ਸੋ ਨੈਕਸਟ ਆਰਟੀਕਲ ਦਿਖਾਉਣ ਲੱਗਿਆ ਜੀ ਬਾਟਮ ਵਰਕ ਨਾਲ ਆਹ ਵਾਲਾ। ਇਹਦੇ 'ਚ ਵੀ ਤਿੰਨ ਰੰਗ ਲਿਆਂਦੇ ਆ ਪੂਰੇ। ਪਹਿਲਾਂ ਮਜ਼ੰਟਾ ਵੀ ਆਇਆ ਸੀ, ਪਰ ਇਸ ਵਾਰੀ ਮਜ਼ੰਟਾ ਨਹੀਂ ਆਇਆ ਇਸ ਦਾ। ਇਸ ਦੇ ਤਿੰਨ ਸ਼ੇਡ ਆਏ ਆ। ਡਿਜ਼ਾਈਨ ਬੜਾ ਸੋਹਣਾ ਆ ਰਹੀ ਹੈ ਜੀ। ਸ਼ਰਟ ਸਾਰਾ ਲੈਸਿਸ ਦਾ ਕੰਮ ਆ ਰਿਹਾ, ਗਰਲਿਸ਼ ਲੁੱਕ ਡਿਜ਼ਾਈਨਰ ਸੂਟ ਹੈ। ਉਸ ਤੋਂ ਬਾਅਦ ਚੈੱਕ ਕਰੋ ਸਲਵਾਰ ਦੇ ਪੌਂਚੇ ਤੇ ਕੰਮ ਆ, ਪ੍ਰੋਪਰ ਬਾਟਮ ਤੇ ਕੰਮ ਆ ਰਿਹਾ ਜੀ। ਔਰ ਆਹ ਦੁਪੱਟਾ ਕਿੰਨੇ ਕੇ ਆਪਣੇ ਨੇ ਮਾਰ ਜਾਣਾ ਇਹ।
ਉਹਨਾਂ ਨੰਬਰ ਆ ਮੈਂ ਅੱਸੀ ਕਰਦਾ।
ਆਹ ਦੁਪੱਟਾ ਆ ਰਿਹਾ ਜੀ ਚਨੂਨ ਦਾ, ਇਹਦੇ ਨਾਲ ਦੁਪੱਟਾ ਦਿਖਾ ਦਿਓ। ਆਹ ਦੇਖੋ, ਆਹ ਦੁਪੱਟਾ ਆ ਰਿਹਾ ਚਨੂਨ ਦਾ। ਸੋ ਲਾਜਵਾਬ ਆਰਟੀਕਲ ਹੈ। ਇਹਦੇ 'ਚ ਰੰਗ ਮਿਲਨੇ ਆ ਤੁਹਾਨੂੰ ਤਿੰਨ। ਇੱਕ ਮਿਲੇਗਾ ਜੀ ਬਲੂ ਸ਼ੇਡ, ਨੇਵੀ ਬਲੂ, ਆ ਵੀ ਕਲਰ ਬਹੁਤ ਸੋਹਣਾ ਹੈ। ਇੱਕ ਆ ਗਿਆ ਜੀ ਨੇਵੀ ਬਲੂ, ਆ ਗਿਆ ਨੇਵੀ ਬਲੂ ਕਲਰ ਜੀ। ਆ ਬਾਟਮ ਤੇ ਕੰਮ ਹੈ ਜੀ। ਸੋ ਆ ਆ ਗਿਆ ਮਸਟਰਡ ਕਲਰ ਜੀ ਇਸ ਦੇ ਵਿੱਚ, ਆ ਵੀ ਕਲਰ ਬੜਾ ਲਾਜਵਾਬ ਹੈ। ਸੋ ਤਿੰਨ ਰੰਗ ਨੇ, ਤਿੰਨੇ ਰੰਗ ਸੋਹਣੇ ਨੇ। ਆ ਦੇਖੋ, ਆ ਆ ਗਿਆ ਮਸਟਰਡ ਕਲਰ ਜੀ। ਆ ਦੇਖੋ, ਆ ਮਸਟਰਡ ਕਲਰ ਆ ਗਿਆ, ਆ ਵੀ ਕਲਰ ਸੋਹਣਾ ਹੈ, ਬਾਟਮ ਤੇ ਵਰਕ ਔਰ ਆਹ ਦੁਪੱਟਾ ਜੀ ਇਹਦਾ ਨਾਲ। ਹਜੇ ਪੀਸ ਨਵੇਂ ਹੀ ਆਏ ਆ ਜੀ ਬਣ ਕੇ ਸਾਰੇ, ਇਹ ਸਾਰੇ ਹਜੇ ਹੁਣੀ ਆਏ ਆ ਔਰ ਪੀਸ ਬੜੇ ਸੋਹਣੇ ਆ, ਮਤਲਬ ਕੈਟਲੌਗ ਹੁਣੀ ਆਈ ਆ, ਬੜੇ ਪਿਆਰੇ ਪੀਸ ਆ। ਸੋ ਇਸ ਦਾ ਪ੍ਰਾਈਸ ਰਹੇਗਾ ਜੀ ਅਠਾਈ ਸੌ ਪੰਜਾਹ ਰੁਪਏ। ਸਕਰੀਨਸ਼ਾਟ ਲੈ ਲਿਓ, ਸਭ ਨੂੰ ਬੇਨਤੀ ਹੈ, ਅਠਾਈ ਸੌ ਪੰਜਾਹ ਰੁਪਏ ਇਸ ਦਾ ਪ੍ਰਾਈਸ ਰਹੇਗਾ। ਲੋ ਜੀ, ਇੱਕ ਇੱਕ ਡਿਜ਼ਾਈਨ ਆਇਆ ਬੜਾ ਸੋਹਣਾ ਆ ਵਾਲਾ, ਇਹਦੇ ਵਿੱਚ ਵੀ ਦੋ ਰੰਗ ਆਏ ਆ। ਆ ਚੱਕ ਹੀ ਦਿੰਦੇ ਆ, ਇੱਥੇ ਪ੍ਰੋਪਰ ਖੋਲ ਦਾਂਗੇ। ਇਹ ਵੀ ਪੈਨਲ ਡਿਜ਼ਾਈਨ ਬਣਾ ਹੋਇਆ ਬੜਾ ਪਿਆਰਾ, ਮਤਲਬ ਕਿ ਮਿਡਲ ਦੇ ਵਿੱਚ ਡਿਜ਼ਾਈਨਿੰਗ ਬੜੀ ਸੋਹਣੀ ਬਣੀ ਹੋਈ ਆ। ਡਿਜੀਟਲ ਪ੍ਰਿੰਟਿੰਗ ਹੈ, Ramtax brand, premium quality. ਸੋ ਆ ਚੈੱਕ ਕਰੋ ਕਿੰਨੀ ਸ਼ਾਨਦਾਰ ਆਈਟਮ। ਸੋ ਆ ਆ ਗਿਆ ਜੀ ਫਰੰਟ ਹੈਵੀ, ਨਾਲ ਆ ਗਿਆ ਇਸ ਦੇ ਚਨੂਨ ਦਾ ਦੁਪੱਟਾ ਹੈ।
ਜਾਂ ਕੈਟਲੌਗ ਸੀ ਇਹ ਚਾਟੀ ਚਾਟੀ ਪੀਸਾਂ ਦਾ।
ਹਾਂ, ਦੋ ਦੋ ਪੀਸਾਂ ਦੀ ਕੱਟ ਲਊਗਾ ਜੀ। ਸੋ ਨਾਲ ਆ ਗਿਆ ਜੀ ਚਨੂਨ ਦਾ ਦੁਪੱਟਾ। ਪ੍ਰਿੰਟਿੰਗ ਬਹੁਤ ਸੋਹਣੀ ਹੈ ਦੁਪੱਟਿਆਂ ਦੀ, ਮਤਲਬ ਕਿ ਫੁੱਲਾਂ ਫਲਾਂ ਡਿਫਰੈਂਟ ਜੀ ਪ੍ਰਿੰਟਿੰਗ ਹੈ ਦੁਪੱਟੇ ਦੀ। ਪ੍ਰਿੰਟਿੰਗ ਦਾ ਚੈੱਕ ਕਰਾਓ, ਕੀ ਬਾਤ ਹੈ, ਕੀ ਬਾਤ ਹੈ, ਬਿਊਟੀਫੁਲ। ਇੱਕ ਇਸ ਦੇ ਵਿੱਚ ਸੇਮ ਦੇ ਵਿੱਚ ਤੁਹਾਨੂੰ ਰੰਗ ਮਿਲੂਗਾ ਜੀ ਮਸਟਰਡ ਕਲਰ, ਦੋ ਰੰਗ ਨੇ, ਦੋਨੋਂ ਰੰਗ ਸੋਹਣੇ ਨੇ ਜੀ। ਆ ਲਓ, ਇੱਕ ਆਏਗਾ ਜੀ ਮਸਟਰਡ ਕਲਰ, ਆ ਵੀ ਕਲਰ ਬੜਾ ਪਿਆਰਾ। ਸੋ ਦੋਨੋਂ ਰੰਗ ਪਿਆਰੇ ਨੇ। ਮੈਚਿੰਗ ਬਾਟਮ ਆਏਗੀ, ਪਲੇਨ ਸੈਲਫ ਬਣੀ ਹੋਈ ਹੈ ਹਲਕੀ ਹਲਕੀ ਮਸਟਰਡ ਕਲਰ ਚ। ਪ੍ਰਾਈਸ ਆ ਰਿਹਾ ਜੀ ਸੇਮ ਛੱਬੀ ਸੌ ਰੁਪਏ ਪ੍ਰਾਈਸ ਆ ਰਿਹਾ। ਸਕਰੀਨਸ਼ਾਟ ਲੈ ਲਿਓ, ਆਰਡਰ ਪਲੇਸ ਕਰਨਾ। ਦੋ ਸ਼ੇਡ ਨੇ ਇਹਦੇ ਵਿੱਚ ਸੇਮ ਦੇ ਵਿੱਚ। ਇਸ ਦਾ ਦੁਪੱਟਾ ਵੀ ਚਨੂਨ ਦਾ, ਇਹਦਾ ਦੁਪੱਟਾ ਵੀ ਓਪਨ ਕਰਕੇ ਦਿਖਾ ਦਿੰਦੇ ਹਾਂ, ਮਾਡਲ ਦੇ ਪਾਇਆ ਵੀ ਦਿਖਾ ਦਿੰਦੇ ਹਾਂ। ਸੋ ਆ ਦਿਖਾਓ ਜੀ, ਨਾਲ ਲਾਜਵਾਬ ਲੱਗ ਰਿਹਾ ਪੀਸ।
ਸੋ ਆ ਆ ਰਿਹਾ ਇਸ ਦਾ ਦੁਪੱਟਾ ਜੀ। ਦੁਪੱਟੇ ਦੀ ਪ੍ਰਿੰਟਿੰਗ ਚੈੱਕ ਕਰੋ। ਸਭ ਤੋਂ ਵੱਡੀ ਗੱਲ, ਦੁਪੱਟੇ ਦੀ ਪ੍ਰਿੰਟਿੰਗ ਡਿਫਰੈਂਟ ਆ। ਆ ਦੇਖੋ, ਕੀ ਬਾਤ ਹੈ, ਬਿਊਟੀਫੁਲ ਪ੍ਰਿੰਟਿੰਗ। ਸੋ ਮਸਟਰਡ ਆ ਗਿਆ ਜੀ, ਆ ਗਿਆ ਪਰਪਲ ਵਾਈਨ। ਸੋ ਇੱਕ ਡਿਜ਼ਾਈਨ ਆਇਆ ਜੀ ਆਹ ਵਾਲਾ, ਇਹਦੇ ਵਿੱਚ ਪੂਰੇ ਚਾਰ ਕਲਰ ਆ, ਚਾਰੇ ਰੰਗ ਸੋਹਣੇ ਆ। ਇਹ ਬਾਟਮ ਵਰਕ ਨਾਲ ਡਿਜ਼ਾਈਨ ਆ ਜੀ। ਸੋ ਬੜਾ ਪਿਆਰਾ ਡਿਜ਼ਾਈਨ ਹੈ। ਆ ਦੇਖੋ, ਸਾਰਾ ਫਿਨਟੈਕਸ ਕਰਿਆ ਹੋਇਆ ਨੈਕ ਦੇ ਉੱਤੇ ਪੈਚ ਲਗਾ ਕੇ, ਪ੍ਰੋਪਰ ਲੈਸ ਵਰਕ ਦਾ ਕੰਮ, ਬਟਨ ਵਰਕ ਦਾ ਕੰਮ। ਸੋ ਮੈਚਿੰਗ ਬਾਟਮ ਆਏਗੀ ਇਸ ਦੀ। ਬਾਟਮ ਤੇ ਸ਼ਾਇਦ ਵਰਕ, ਹਾਂ, ਬਾਟਮ ਤੇ ਵਰਕ ਆਏਗਾ ਜੀ। ਇਹ ਆ ਰਿਹਾ ਬਾਟਮ ਤੇ ਸਾਰਾ ਕਸ਼ਮੀਰੀ ਕੰਮ ਆ ਰਿਹਾ। ਕੰਮ ਚੈੱਕ ਕਰਾਓ ਭਾਜੀ ਬਰੀਕੀ ਨਾਲ। ਸੋ ਲਾਜਵਾਬ ਆਰਟੀਕਲ ਆ ਜੀ। ਔਰ ਦੁਪੱਟਾ ਇਸ ਦਾ ਆ ਰਿਹਾ ਜੀ, ਪਿਓਰ ਵੂਲ ਦਾ ਦੁਪੱਟਾ ਆ ਰਿਹਾ ਜੀ, ਪਿਓਰ ਪਸ਼ਮੀਨੇ ਦਾ ਦੁਪੱਟਾ ਆ ਰਿਹਾ, ਲਾਈਟ ਵੇਟ ਵੂਲ ਦਾ ਦੁਪੱਟਾ। ਸੋ premium quality Ramtax brand ਜੀ, ਨਾਮ ਹੀ ਕਾਫੀ ਹੈ। ਸੋ ਆ ਚੈੱਕ ਕਰੋ ਆ ਦੁਪੱਟਾ। ਸੋ ਇਸ ਦੇ ਵਿੱਚ ਸ਼ੇਡ ਮਿਲਣੇ ਆ ਤੁਹਾਨੂੰ, ਪ੍ਰਾਈਸ ਦੇ ਅਕੋਰਡਿੰਗ ਬਹੁਤ ਸੋਹਣਾ ਆਰਟੀਕਲ ਹੈ ਜੀ ਇਹ। ਇਸ ਦੇ ਸ਼ੇਡ ਮਿਲਣੇ ਆ ਤੁਹਾਨੂੰ ਚਾਰ। ਇੱਕ ਆਏਗਾ ਜੀ ਮਹਿਰੂਨ ਕਲਰ, ਆ ਵੀ ਕਲਰ ਬਹੁਤ ਸੋਹਣਾ, ਡਿਫਰੈਂਟ ਸ਼ੇਡ ਹੈ ਜੀ। ਆ ਰਿਹਾ ਮਹਿਰੂਨ, ਮਹਿਰੂਨ ਤੇ ਕੰਮ ਦਿਖਾ ਦਿਓ। ਸੋ ਆ ਰਿਹਾ ਇਸ ਦੇ ਵਿੱਚ ਬਲੂ ਸ਼ੇਡ, ਵਾਹਿਗੁਰੂ, ਆ ਰਿਹਾ ਬਲੂ ਸ਼ੇਡ ਔਰ ਆ ਆ ਰਿਹਾ ਪਰਪਲ ਸ਼ੇਡ। ਕਲਰ ਸਾਰੇ ਸੋਹਣੇ ਆ ਜੀ, ਸਾਰੇ ਕਲਰ ਪਿਆਰੇ ਆ, ਡਿਫਰੈਂਟ ਸ਼ੇਡ ਆ। ਕਲਰ ਕੋਈ ਵੀ ਬਾਏ ਕਰ ਲਓ। ਆ ਦੇਖੋ, ਬਾਟਮ ਤੇ ਪ੍ਰੋਪਰ ਵਰਕ ਹੈ, ਬਹੁਤ ਪਿਆਰਾ ਆਰਟੀਕਲ ਹੈ, ਬਿਊਟੀਫੁਲ ਡਿਜ਼ਾਈਨਰ ਸੂਟ ਹੈ। ਸੋ ਪ੍ਰਾਈਸ ਇਸ ਦਾ ਆ ਰਿਹਾ ਤੇਈ ਸੌ ਰੁਪਏ ਇਸ ਦਾ ਪ੍ਰਾਈਸ ਰਹੇਗਾ। ਸਕਰੀਨਸ਼ਾਟ ਲੈ ਲਿਓ ਜੀ, ਸਭ ਨੂੰ ਬੇਨਤੀ ਹੈ, ਤੇਈ ਸੌ ਰੁਪਏ ਇਸ ਦਾ ਪ੍ਰਾਈਸ ਹੈ, ਸਕਰੀਨਸ਼ਾਟ ਲੈ ਲਿਓ। ਸੋ ਇੱਕ ਆਰਟੀਕਲ ਆਇਆ ਜੀ ਆਹ ਵਾਲਾ, ਇਸ ਦੇ ਵਿੱਚ ਦੋ ਸ਼ੇਡ ਆਏ ਆ, ਦੋਨੋਂ ਸ਼ੇਡ ਸੋਹਣੇ ਆ। ਪਿਓਰ ਪਸ਼ਮੀਨੇ ਦਾ ਆਰਟੀਕਲ, ਸਾਰੀ ਪਸ਼ਮੀਨਾ ਬ੍ਰਾਂਡਡ ਆਈਟਮਾਂ ਨੇ Ramtax brand ਦੀਆਂ। ਸੋ ਆਹ ਡਿਜ਼ਾਈਨ ਵੀ ਬੜਾ ਲਾਜਵਾਬ ਹੈ, ਇਹਦੀ ਪ੍ਰਿੰਟਿੰਗ ਬਹੁਤ ਮਸਤ ਬਣੀ ਹੋਈ ਹੈ, ਡਿਜੀਟਲ ਪ੍ਰਿੰਟਿੰਗ ਆ ਉੱਪਰ ਤੱਕ, ਨੀਚੇ ਬਾਰਡਰ ਤੇ ਵਰਕ ਕਰਿਆ ਥ੍ਰੈਡ ਦਾ। ਸੋ ਨਾਲ ਦੁਪੱਟਾ ਚਨੂਨ ਦਾ। ਕੌਣ ਭਰ ਰਿਹਾ ਓਏ?
ਆਰਤੀ।
ਆਹ ਦੁਪੱਟਾ ਹੀ ਚਨੂਨ ਦਾ। ਕਿੰਨੇ ਦੀ ਗਾ ਬਣਾ ਨੇ?
ਚਾਰ
ਆਹ ਦੁਪੱਟਾ ਹੀ ਇਸ ਨਾਲ ਚਨੂਨ ਦਾ। ਇਹਦੇ ਵਿੱਚ ਦੋ ਸ਼ੇਡ ਮਿਲਨੇ ਆ, ਇੱਕ ਤੁਹਾਨੂੰ ਮਿਲਣਾ ਜੀ ਮਸਟਰਡ ਕਲਰ। ਦੋਨੋਂ ਸ਼ੇਡ ਸੋਹਣੇ ਆ, ਦੋਨੋਂ ਸ਼ੇਡ ਪਿਆਰੇ ਆ। ਸੋ ਪ੍ਰਾਈਸ ਇਸ ਦਾ ਆ ਰਿਹਾ ਜੀ ਪੱਚੀ ਸੌ ਪੰਜਾਹ ਰੁਪਏ, ਪੱਚੀ ਸੌ ਪੰਜਾਹ ਰੁਪਏ ਇਸ ਦਾ ਪ੍ਰਾਈਸ ਹੈ। ਸਕਰੀਨਸ਼ਾਟ ਲੈ ਲਿਓ, ਮਾਡਲ ਦੇ ਦਿਖਾਓ ਪਾਇਆ ਵੀ। ਆਹ ਚੈੱਕ ਕਰੋ, ਲੁੱਕ ਚੈੱਕ ਕਰੋ ਸੂਟ ਦੀ ਕਿੰਨੀ ਸ਼ਾਨਦਾਰ ਹੈ। ਸੋ ਪੱਚੀ ਸੌ ਪੰਜਾਹ ਰੁਪਏ ਇਸ ਦਾ ਪ੍ਰਾਈਸ, ਸਕਰੀਨਸ਼ਾਟ ਲੈ ਲਿਓ। ਮਹਿੰਦੀ ਦਿਖਾਤਾ। ਸੋ ਲਓ ਜੀ, ਨੈਕਸਟ ਡਿਜ਼ਾਈਨ ਆ ਰਿਹਾ ਜੀ ਆਹ ਵਾਲਾ, ਇਹ ਵੀ ਦੋ ਪੀਸ ਆਣਗੇ।
ਪ੍ਰਿੰਟਿੰਗ ਬਹੁਤ ਲਾਜਵਾਬ ਹੈ ਜੀ। ਆ ਰਿਹਾ ਜੀ ਸ਼ਰਟ ਦਾ ਫਰੰਟ, ਫਰੰਟ ਉੱਪਰ ਤੱਕ ਬਣਿਆ ਹੋਇਆ ਹੈ। ਡਿਜ਼ਾਈਨਿੰਗ ਦੇਖੋ, ਪੈਨਲ ਡਿਜ਼ਾਈਨ ਬਣਿਆ ਹੋਇਆ, ਘੇਰੇ ਦਾ ਡਿਜ਼ਾਈਨ ਬਹੁਤ ਸੋਹਣਾ, ਮੈਚਿੰਗ ਬਾਟਮ ਹੈ। ਇਹ ਨੇਵੀ ਬਲੂ ਟਾਈਪ ਕਲਰ ਹੈ ਜੀ, ਪ੍ਰੋਪਰ ਬਲੈਕ ਨਹੀਂ ਹੈਗਾ, ਬਲੈਕ ਹੀ ਹੈਗਾ ਇਹ ਰੋਮੀ, ਬਲੈਕ ਹੀ ਹੈ ਨਾ, Carbon black colour ਹੈ ਜੀ।
Carbon black.
ਇਹਦਾ ਦੁਪੱਟਾ ਕਿੱਥੇ ਹੈ? ਦੁਪੱਟਾ ਕਿੱਥੇ ਗਿਆ ਯਾਰ? ਦੁਪੱਟਾ ਹੀ ਨਹੀਂ ਨਿਕਲਿਆ ਇਹ ਚੋਂ।
ਬਲੂ ਵਾਲਾ ਖੋਲ ਦੇ।
ਕੋਈ ਨਹੀਂ, ਦੁਪੱਟਾ ਤੁਹਾਨੂੰ ਦਿਖਾ ਦਿੰਦੇ ਆ। ਇਹਦੇ ਸੈਕਿੰਡ ਆਰਟੀਕਲ ਦਾ ਦੁਪੱਟਾ ਦਿਖਾ ਦਿੰਦੇ ਆ। ਦੁਪੱਟਾ ਸ਼ਾਇਦ ਨੀਚੇ ਪਿਆ ਹੋਣਾ ਉਸ ਆਰਟੀਕਲ ਦਾ। ਸੋ ਆ ਚੈੱਕ ਕਰੋ, ਆ ਆਏਗਾ ਨੇਵੀ ਬਲੂ, ਨੀਚੇ ਆਏਗਾ ਕਾਰਬਨ ਬਲੈਕ, ਦੋਨੋਂ ਸ਼ੇਡ ਸੋਹਣੇ ਆ। ਦੁਪੱਟਾ ਇਦਾਂ ਦਾ ਆਊਗਾ ਜੀ, ਚਨੂਨ ਦੀ ਪ੍ਰਿੰਟਿੰਗ ਹੈ, ਦੇਖੋ ਚਨੂਨ ਦੇ ਉੱਤੇ ਡਿਜੀਟਲ ਪ੍ਰਿੰਟਿੰਗ ਕਰੀ ਹੋਈ ਆ। ਆ ਦੁਪੱਟੇ ਦੀ ਪ੍ਰਿੰਟਿੰਗ ਇਦਾਂ ਆਏਗੀ, ਚਨੂਨ ਦਾ ਦੁਪੱਟਾ। ਇਹਨੂੰ ਫੜ ਕੇ ਸੁਕਾਓਗੇ ਨੇ, ਦੁਪੱਟੇ ਨੇ ਇਦਾਂ ਖੁੱਲ ਜਾਣਾ। ਇਹਦਾ ਪਣਾ ਚੈੱਕ ਕਰੋ। ਸੋ ਦੁਪੱਟਾ ਬਹੁਤ ਸੋਹਣਾ ਬਣਿਆ ਹੋਇਆ। ਸੋ ਪ੍ਰਾਈਸ ਇਸ ਦਾ ਜਿਹੜਾ ਆ ਰਿਹਾ ਜੀ, ਇਕਨੋਮਿਕਲ ਪ੍ਰਾਈਸ ਆ ਰਿਹਾ, ਪੱਚੀ ਸੌ ਪੰਜਾਹ ਰੁਪਏ ਇਸ ਦਾ ਪ੍ਰਾਈਸ ਹੈ ਜੀ। ਸਕਰੀਨਸ਼ਾਟ ਲੈ ਲਿਓ। ਸਭ ਨੂੰ ਬੇਨਤੀ ਹੈ ਕਿ ਕੈਲਕੂਲੇਟਰ ਦਾ ਸਕਰੀਨਸ਼ਾਟ ਨਾ ਲਿਓ ਜੇ ਤੁਸੀਂ ਆਰਡਰ ਪਲੇਸ ਕਰਨਾ। ਸੋ ਪੱਚੀ ਸੌ ਪੰਜਾਹ ਰੁਪਏ ਇਸ ਦਾ ਪ੍ਰਾਈਸ ਹੈ। ਚਲੋ ਜੀ, ਇੱਕ ਡਿਜ਼ਾਈਨ ਆਏਗਾ ਜੀ ਆਹ ਵਾਲਾ, ਸਾਡਾ ਸੁਪਰ ਡਿਜ਼ਾਈਨ ਹੈ। ਦੋ ਸ਼ੇਡ ਹੈ ਇਹਦੇ ਵਿੱਚ, ਦੋਨੋਂ ਸ਼ੇਡ ਸੋਹਣੇ ਆ। ਸਾਰਾ ਲੈਸ ਵਰਕ ਦਾ ਕੰਮ ਹੈ ਜੀ, ਪਿਓਰ ਪਸ਼ਮੀਨਾ, ਡਿਜੀਟਲ ਪ੍ਰਿੰਟਿੰਗ। ਇਹ ਹੈਗਾ ਜੀ ਆਰਮੀ ਕਲਰ, ਆਰਮੀ ਸ਼ੇਡ ਆਏਗਾ ਔਰ ਦੁਪੱਟਾ ਆ ਰਿਹਾ ਪਿਓਰ ਪਸ਼ਮੀਨੇ ਦਾ, ਪਲੇਨ ਦੁਪੱਟਾ ਆਏਗਾ ਜੀ, ਵੂਲ ਦਾ ਦੁਪੱਟਾ ਹੈ, ਪਿਓਰ ਵੂਲ ਦਾ। ਸੋ ਦੋ ਸ਼ੇਡ ਨੇ ਇਹਦੇ ਵਿੱਚ, ਲੈਸ ਵਰਕ ਦਾ ਕੰਮ ਹੈ, ਇੱਕ ਨੇਵੀ ਬਲੂ। ਸੋ ਪ੍ਰਾਈਸ ਇਸ ਦਾ ਆਏਗਾ ਜੀ ਇਕਨੋਮਿਕਲ ਪ੍ਰਾਈਸ ਤੇਈ ਸੌ ਪੰਜਾਹ ਰੁਪਏ। ਦੋਨੋਂ ਸ਼ੇਡ ਸੋਹਣੇ ਆ। ਇੱਕ ਆਏਗਾ ਜੀ ਬਲੂ ਸ਼ੇਡ, ਤੇਈ ਸੌ ਰੁਪਏ ਇਸ ਦਾ ਪ੍ਰਾਈਸ ਰਹੇਗਾ। ਸਕਰੀਨਸ਼ਾਟ ਲੈ ਕੇ ਆਰਡਰ ਕਰ ਲਓ WhatsApp ਤੇ ਫਟਾਫਟ, ਬਹੁਤ ਸੋਹਣਾ ਆਰਟੀਕਲ ਹੈ। ਸੋ ਇੱਕ ਡਿਜ਼ਾਈਨ ਆਏਗਾ ਜੀ ਆਹ ਵਾਲਾ ਬਾਟਮ ਵਰਕ ਨਾਲ, ਇਹਦੇ ਵੀ ਦੋ ਪੀਸ ਆਏ ਆ, ਦੋਨੋਂ ਪੀਸ ਸੋਹਣੇ ਆ। ਆ ਚੈੱਕ ਕਰੋ, ਨੈਕ ਤੇ ਆ ਰਿਹਾ ਜੀ ਲੈਸ ਵਰਕ ਦਾ ਕੰਮ, ਬਟਨ ਵਰਕ ਦਾ ਕੰਮ, ਘੇਰੇ ਤੇ ਲੈਸ ਵਰਕ ਦਾ ਕੰਮ। ਨੈਕ ਦਿਖਾ ਦਿਓ। ਲੋ ਜੀ, ਉਸ ਤੋਂ ਬਾਅਦ ਚੈੱਕ ਕਰੋ ਸਲਵਾਰ ਦੇ ਪੌਂਚੇ ਤੇ ਕਢਾਈ ਆ, ਸਲਵਾਰ ਤੇ ਸਾਰਾ ਪੈਚ ਦਾ ਕੰਮ, ਬਹੁਤ ਸੋਹਣਾ ਆਰਟੀਕਲ ਹੈ। ਇਹ ਮਾਊਸ ਕਲਰ ਮੈਂ ਓਪਨ ਕਰਿਆ ਜਿਹੜਾ ਕਲਰ ਹੈ, ਔਰ ਆਹ ਦੁਪੱਟਾ ਇਹਦੇ ਨਾਲ ਡਿਜੀਟਲ ਪ੍ਰਿੰਟ ਦਾ ਚਨੂਨ ਦਾ ਆਹ ਦੁਪੱਟਾ ਜੀ। ਸੋ ਇੱਕ ਸ਼ੇਡ ਮਿਲੂਗਾ ਜੀ ਤੁਹਾਨੂੰ ਇਹਦੇ ਵਿੱਚ ਮਸਟਰਡ, ਦੋਨੋਂ ਸ਼ੇਡ ਸੋਹਣੇ ਆ। ਸੋ ਕੋਈ ਵੀ ਕਲਰ ਬਾਏ ਕਰ ਲਓ। ਆ ਦੇਖੋ, ਆ ਮਸਟਰਡ ਕਲਰ, ਕਿੰਨੇ ਦੀ ਹੋਊਗੀ?
ਚੌਂਤੀ।
ਸੋ ਇਸ ਦਾ ਪ੍ਰਾਈਸ ਰਹੇਗਾ ਜੀ ਉਨੱਤੀ ਸੌ ਪੰਜਾਹ, ਉਨੱਤੀ ਸੌ ਪੰਜਾਹ ਰੁਪਏ। ਸਕਰੀਨਸ਼ਾਟ ਲੈ ਕੇ ਆਰਡਰ ਕਰ ਲਓ WhatsApp ਤੇ। ਸੋ ਇੱਕ ਆਏਗਾ ਜੀ ਆਹ ਵਾਲਾ ਡਿਜ਼ਾਈਨ, ਇਹਦੇ ਵੀ ਦੋ ਸ਼ੇਡ ਆਣਗੇ ਜੀ। ਆਰਟੀਕਲ ਬੜਾ ਲਾਜਵਾਬ ਹੈ, ਸਾਰਾ ਪੈਚ ਵਰਕ ਦਾ ਕੰਮ ਹੈ, ਇਹ ਸਾਰਾ ਆਰੀ ਦਾ ਕੰਮ ਕਰਿਆ, ਟੋਟਲੀ ਆਰੀ ਵਰਕ ਆ ਰਿਹਾ ਜੀ। ਸੋ ਬਾਟਮ ਆਰੀ ਨਾਲ ਮੈਚਿੰਗ ਇਸ ਦੇ, ਹਲਕਾ ਹਲਕਾ ਡੋਟਸ ਜਿਹਾ ਬਣਾ ਹੋਇਆ ਹੈ, ਮਤਲਬ ਸਲਫ ਜੀ ਬਣੀ ਹੋਈ ਹੈ, ਪ੍ਰਿੰਟਿੰਗ ਬਹੁਤ ਸੋਹਣੀ ਹੈ। ਨਾਲ ਚਨੂਨ ਦਾ ਦੁਪੱਟਾ ਜੀ। ਇਹਦੇ ਦੋ ਸ਼ੇਡ ਮਿਲਨੇ ਆ, ਦੋਨੋਂ ਸ਼ੇਡ ਸੋਹਣੇ ਆ। ਚਨੂਨ ਦਾ ਦੁਪੱਟਾ, ਪ੍ਰਾਈਸ ਵੀ ਠੀਕ ਹੈ ਇਸ ਦਾ। ਇੱਕ ਇਸ ਦਾ ਆਏਗਾ ਜੀ ਆਹ ਵਾਲਾ air force blue shade, ਦੋਨੋਂ ਸ਼ੇਡ ਸੋਹਣੇ ਆ। ਆ ਆ ਗਿਆ ਜੀ ਏਅਰ ਫੋਰਸ ਬਲੂ। ਇਸ ਦਾ ਪ੍ਰਾਈਸ ਆ ਰਿਹਾ ਜੀ ਪੱਚੀ ਸੌ ਪੰਜਾਹ ਰੁਪਏ। ਸਕਰੀਨਸ਼ਾਟ ਲੈ ਕੇ ਆਰਡਰ ਕਰ ਲਿਓ WhatsApp ਤੇ। Pure pashmina, Ramtax brand, premium quality, ਬੂਰ ਦੀ ਇੱਕ ਇੱਕ ਪਰਸੈਂਟ ਵੀ ਬੂਰ ਨਹੀਂ ਆਉਂਦਾ, ਸੌ ਪਰਸੈਂਟ ਬੂਰ ਦੀ ਗਾਰੰਟੀ ਹੈ ਇਹਨਾਂ ਦੀ। ਸੋ ਆ ਆਏਗਾ ਜੀ ਲਾਸਟ ਵਾਲਾ ਡਿਜ਼ਾਈਨ, ਸਭ ਤੋਂ ਸੋਹਣਾ ਡਿਜ਼ਾਈਨ ਹੈ ਜੀ, ਡਿਜੀਟਲ ਪ੍ਰਿੰਟਿੰਗ। ਦੋ ਸ਼ੇਡ ਆਏ ਆ ਇਹਦੇ 'ਚ ਵੀ। ਆ ਰਹੀ ਡਿਜੀਟਲ ਪ੍ਰਿੰਟਿੰਗ, ਕਲਰ ਚੈੱਕ ਕਰੋ ਕਿੰਨਾ ਲਾਜਵਾਬ ਹੈ। ਸੋ ਸੀ ਗ੍ਰੀਨ ਜਿਹਾ ਕਲਰ ਹੈ, ਲੈਸ ਵਰਕ ਦਾ ਕੰਮ ਹੈ, ਘੇਰੇ ਤੇ ਲੈਸ ਵਰਕ ਦਾ ਕੰਮ ਹੈ, ਸਲਵਾਰ ਦੇ ਪੌਂਚੇ ਤੇ ਵਰਕ ਹੈ। ਆ ਦੇਖੋ, ਪੂਰੀ ਸਲਵਾਰ ਤੇ ਪੌਂਚੇ ਤੇ ਕੰਮ ਹੈ। ਆ ਦੇਖੋ, ਤੁਸੀਂ ਪਲਾਜ਼ੋ ਬਣਾਓ, ਸਲਵਾਰ ਬਣਾਓ, ਚੁਆਇਸ ਤੁਹਾਡੀ ਹੈ। ਸੋ ਬਿਊਟੀਫੁਲ ਡਿਜ਼ਾਈਨਰ ਸੂਟ ਹੈ। ਸੋ ਦੋ ਸ਼ੇਡ ਆਏ ਆ ਇਹਦੇ 'ਚ, ਦੋਨੋਂ ਸ਼ੇਡ ਸੋਹਣੇ ਆ। ਇਹ ਔਰੇਂਜ ਦਾ ਸ਼ੇਡ ਵੀ ਹੈਗਾ ਜਿਹੜਾ ਪਾਇਆ ਹੋਇਆ ਮਾਡਲ ਨੇ, ਇਹ ਵੀ ਤੁਹਾਨੂੰ ਦਿਖਾਉਣਾ ਮੈਂ। ਆਹ ਦੁਪੱਟਾ ਚਨੂਨ ਦਾ, ਦੁਪੱਟੇ ਤੇ ਵੀ ਵਰਕ ਆ ਰਿਹਾ ਜੀ, ਸਾਰਾ ਪੈਚ ਵਰਕ ਦਾ ਕੰਮ ਹੈ ਦੁਪੱਟੇ ਤੇ। ਬਿਊਟੀਫੁਲ ਆਰਟੀਕਲ ਹੈ, ਚਨੂਨ ਦਾ ਦੁਪੱਟਾ। ਸੋ ਦੋ ਸ਼ੇਡ ਆਏ ਆ ਜੀ, ਇੱਕ ਆਏਗਾ ਸਵੀਟ ਔਰੇਂਜ, ਇੱਕ ਆਏਗਾ ਨੀਚੇ ਸੀ ਗ੍ਰੀਨ ਕਲਰ। ਸੋ ਕੋਈ ਵੀ ਕਲਰ ਬਾਈ ਕਰ ਲਓ, ਅਲਟੀਮੇਟ ਆਰਟੀਕਲ ਹੈ ਅਲਟੀਮੇਟ। ਇਸ ਦਾ ਪ੍ਰਾਈਸ ਆਏਗਾ ਜੀ ਅਠਾਈ ਸੌ ਰੁਪਏ ਇਸ ਦਾ ਪ੍ਰਾਈਸ ਹੈ। ਸਕਰੀਨਸ਼ਾਟ ਲੈ ਕੇ ਆਰਡਰ ਕਰ ਲਓ WhatsApp ਤੇ। ਦੋਨੋਂ ਰੰਗ ਸੋਹਣੇ ਆ, ਦਾ ਦੁਪੱਟਾ ਵੀ ਖੋਲ ਦਿੰਦੇ ਆ। ਬਾਕੀ ਹੁਣ ਤੁਸੀਂ ਕੋਈ ਵੀ ਸੂਟ ਆਰਡਰ ਕਰਨਾ, ਡਿਸਕ੍ਰਿਪਸ਼ਨ 'ਚ ਜਾਓ, ਡਿਸਕ੍ਰਿਪਸ਼ਨ ਦੋਨੋਂ ਨੰਬਰ ਹੈਗੇ ਆ WhatsApp ਵਾਲੇ। ਬਾਕੀ ਮੈਂ ਬੋਲ ਵੀ ਦਿੰਦਾ, ਅਠੱਤਰ ਤਿੰਨ ਸੌ ਸੱਤਰ ਪੰਦਰਾਂ ਤਿੰਨ ਸੌ ਬੱਤੀ, ਪਚਾਸੀ ਦੋ ਸੌ ਤਿਰਾਸੀ ਜ਼ੀਰੋ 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 ਚੁਰਾਸੀ, ਸੱਤ ਅੱਠ ਤਿੰਨ ਸੱਤ ਜ਼ੀਰੋ ਇੱਕ ਪੰਜ ਤਿੰਨ ਤਿੰਨ ਦੋ, ਅੱਠ ਪੰਜ ਦੋ ਅੱਠ ਤਿੰਨ ਜ਼ੀਰੋ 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 ਅੱਠ ਚਾਰ, ਇਹ ਦੋਨੋਂ ਨੰਬਰਾਂ ਤੇ WhatsApp ਚੱਲਦੇ ਆ। ਦੋਨੋਂ ਨੰਬਰਾਂ ਤੇ ਕੋਈ ਵੀ ਤੁਹਾਨੂੰ ਚਾਹੀਦਾ, ਦੋਨੋਂ ਨੰਬਰਾਂ ਤੇ ਸਕਰੀਨਸ਼ਾਟ ਭੇਜ ਦਿਓ। ਸੋ ਆਪਣਾ ਆਰਡਰ ਪਲੇਸ ਕਰੋ, ਕੈਲਕੂਲੇਟਰ ਦਾ ਸਕਰੀਨਸ਼ਾਟ ਨਾ ਲਿਓ। ਬਾਕੀ ਸਾਡਾ ਐਡਰੈਸ ਹੈਗਾ Amritsariya mal jain, ਮਿੰਟੇ ਦੀ ਹੱਟੀ, ਸਬਜ਼ੀ ਮੰਡੀ, ਨੀਅਰ ਗਾਂਧੀ ਗਰਾਊਂਡ, Samana, ਡਿਸਟ੍ਰਿਕਟ ਪਟਿਆਲਾ। ਹੁਣ ਵੀਡੀਓ ਨੂੰ ਸ਼ੇਅਰ ਕਰਨਾ ਤੁਹਾਡਾ ਕੰਮ। Thank you so much.